ਆਦਾ ਬੜਾ ਪੂਜੀ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਪੈਂਦਾ ਜੀ, ਤਹਿਸੀਲ ਪੱਟੀ। ਲੱਖੇ ਬਾਈ ਕੋਲੋਂ ਵੇਖੋ ਜੀ ਆਹ ਤਿੰਨ ਪਸ਼ੂ ਸੇਲ ਆ ਤੇ ਆਉਣ ਵੀਰ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਵੀਰ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ, ਚੜ੍ਹਦੀ ਕਲਾ ਵੀਰ ਜੀ।
ਕਿਵੇਂ ਚੱਲ ਰਿਹਾ ਕੰਮ?
ਵਧੀਆ ਚੱਲੀ ਜਾਂਦਾ ਵੀਰੇ।
ਚਲੋ ਵੇਖਿਆ ਮਾਲ ਜੀ ਫਿਰ ਅੱਜ ਬਾਈ ਜੀ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੀਰੇ। ਅੱਜ ਵੀਰੇ ਦੋ ਝੋਟੀਆਂ, ਇੱਕ ਸੂਈ ਆ, ਇੱਕ ਅਜੇ ਹਫਤਾ ਕੱਢਦੀ ਗੱਭਣ ਆ, ਦੋਵੇਂ ਦੂਜੇ ਸੂਏ, ਤੇ ਇੱਕ ਵੈੜ ਆ ਦੂਜੇ ਸੂਏ, ਜਰਸੀ ਤਾਜੀ ਸੂਈ ਤਿੰਨਾਂ ਦਿਨਾਂ ਦੀ ਆ, ਉਹ ਬੱਚਾ ਨਾਲ ਉੱਤੇ ਨਾਲ ਵੱਛੀ ਮਗਰ ਵੀ।
ਹਾਂਜੀ, ਠੀਕ ਆ। ਚਲੋ ਠੀਕ ਆ, ਆ ਜਾਓ ਫਿਰ।
ਹਾਂਜੀ, ਇਹ ਸੂਈ ਆ ਵੀਰੇ।
ਇਹ ਸੂਈ ਹੈ ਕੱਪੜੇ ਜੀ? ਅੱਛਾ, ਦੁੱਧ ਕਿੰਨਾ ਬਾਈ ਜੀ?
ਹਾਂਜੀ ਹਾਂਜੀ। ਇਹਦੇ ਵੀਰ ਦੁੱਧ ਲਾ ਲਈਏ, ਬੌਲਾ ਲਾ ਲਈਏ, ਇਸ ਟਾਈਮ ਇਹਦੇ ਥੱਲੇ ਗਿਆਰਾਂ ਬਾਰਾਂ ਯਾਨੀ ਕਿ ਤਿਆਰ ਆ।
ਹਾਂਜੀ, ਗਿਆਰਾਂ ਬਾਰਾਂ ਕੋਲ ਤਿਆਰ ਆ।
ਹਾਂ, ਤੇ ਪੰਜਵਾਂ ਛੇਵਾਂ ਦਿਨ ਆ।
ਮੈਂ ਚੰਗੀ ਨਾ। ਹਾਂ ਠੀਕ ਆ, ਖੋਲੀਏ ਬਾਰੇ ਜੀ ਆਪਾਂ।
ਹਾਂਜੀ ਹਾਂਜੀ।
ਲਓ ਜੀ ਵੇਖੋ ਚੁਆਜ ਪਸਮਾ ਬਿਲਕੁਲ ਵਧੀਆ।
ਮੈਂ ਨਾ ਵੀਰ ਐ ਰੂਮ ਵਰਗੀ ਕਿੱਲੇ ਕੱਟ ਦਿੰਦੀ।
ਬਸ ਠੀਕ ਹੈ, ਤੋਰੋ। ਕੱਟਾ ਜੀ, ਕੱਟਾ ਮਗਰਾ ਤੇ ਸੋਹਣੀ ਝੋਟੀ ਦੇਖੋ, ਲੇਵਾ ਕਿੱਡਾ ਸੋਹਣਾ, ਐ ਕੱਲਾ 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 ਥਾਂ ਵੇਖ ਲਿਓ।
ਹਾਂਜੀ, ਮਗਰ ਕਟਾ ਜੀ ਵੀਰ।
ਬਸ ਠੀਕ ਆ, ਚਲੋ ਵਧੂਗੀ ਹਜੇ ਤਾਜੀ ਹੈ ਨਾ ਜੀ ਅਜੇ।
ਹਾਂਜੀ, ਤਾਜੀ ਵੀਰੇ ਇਹਦੇ।
ਹਾਂਜੀ ਹਾਂ,
ਬਾਕੀ ਤੁਹਾਨੂੰ ਪਤਾ ਮੱਝ ਦਾ ਇੰਨਾ ਦੁੱਧ ਬੜੀ ਵੱਡੀ ਗੱਲ ਆ
ਹਾਂਜੀ ਹਾਂਜੀ ਹਾਂਜੀ
ਗਰਮੀ ਕਰਕੇ।
ਹਾਂਜੀ
ਅੱਜ ਰੇਟ ਵੀਰੇ ਆਪਾਂ ਲੈਣ ਦੇਣ ਵਾਲੇ ਕਰਨੇ ਆ।
ਬਿਲਕੁਲ।
ਇਹ ਸਤਾਨਵੇਂ ਚੋਂ ਹਜ਼ਾਰ ਛੱਡ ਦਈਏ।
ਸਤਾਨਵੇਂ ਜੀ ਜਿਸ ਪਚਾਨਵੇਂ ਜਾਣ ਦੋ।
ਹੂੰ ਪਚਾਨਵੇਂ, ਹਾਂ ਪਚਾਨਵੇਂ ਚ ਛੋਟ ਕਰ ਦਾਂਗੇ।
ਚਲੋ ਠੀਕ ਆ, ਠੀਕ ਆ ਬਿਲਕੁਲ। ਤੇ ਆਹ ਗੱਭਣ ਹੈ ਜੀ, ਇਹ ਲੈ ਜੂ ਟਾਈਮ ਜੀ ਅਜੇ।
ਹਾਂਜੀ ਹਾਂਜੀ, ਇਹ ਗੱਭਣ। ਹਾਂਜੀ, ਇਹ ਅਜੇ ਵੀਰੇ ਦਸ ਦਿਨ ਖੜਦੀ ਆ।
ਝੋਟੀ ਵੀ ਬਹੁਤ ਸੋਹਣੀ ਆ। ਹੂੰ ਹੂੰ ਨਹੀਂ ਚੰਗੀ ਹੈ ਝੋਟੀ, ਝੋਟੀ ਵੀ ਚੰਗੀ ਹੈ ਨਾ, ਨੀਲੀ ਜੀ ਆਉਂਦੀ ਹੈ ਨਾ।
ਹਾਂਜੀ, ਨੀਲੀ ਜੀ ਨੀਲੀ।
ਬਾਈ ਜੀ ਕਿੰਨਾ ਖਰਚੂ ਦੁੱਧ ਤੁਹਾਡਾ ਸਾਨੂੰ?
ਇਹ ਵੀਰ ਇਹਨੇ ਪਹਿਲੇ ਸੂਏ ਨਾ ਦਸ ਗਿਆਰਾਂ ਲੀਟਰ ਚਵਾਇਆ ਵਾ।
ਅੱਛਾ, ਹਾਂ
ਹਾਂਜੀ, ਹੁਣ ਸੂਆ ਦੂਸਰਾ ਸੂਣਾ ਵਾ, ਹਫਤਾ ਪੂਰਾ ਖੜਦੀ ਆ। ਵੀ ਮੂੰਹ ਤੇ ਚਲੋ ਆਪਾਂ ਵੇਖਿਆ ਨਹੀਂ ਜਵਾਨ ਹੋਵੇ ਕਿੱਦਾਂ ਹੋਵੇ।
ਹਾਂਜੀ,
ਹਾਂਜੀ, ਚਲੋ ਜ਼ਿਆਦਾ ਨਹੀਂ, ਕੋਈ ਬਾਰਾਂ ਕੁ ਲੀਟਰ ਤੇ ਚਵਾਈ ਜਾਊ, ਸੌਖਾ ਜਿਹਾ ਬਾਰਾਂ ਚਵਾ ਜੇ ਤੇਰਾਂ, ਬਾਕੀ ਸੇਵਾ ਤੇ ਆ।
ਬਾਰਾਂ ਕਿਲੋ ਖਰਚੂ। ਇਹ ਵੀ ਖੋਲੀ ਜੀ ਫਿਰ।
ਹਾਂਜੀ ਹਾਂਜੀ।
ਲਓ ਜੀ ਇਹ ਵੀ ਦੇਖੋ ਸੋ ਸੋਹਣੀ ਝੋਟੀ ਆ, ਨੀਲੀ ਵੀ ਝੋਟੀ ਜਾਂਦੀ ਹੈ ਜੀ।
ਬਾਕੀ ਤੁਹਾਨੂੰ ਪਤਾ ਵੱਡੀ ਝੋਟੀ, ਫੁੱਲ ਵਜਨ ਆ, ਨੀਲੀ ਚ ਆ।
ਆਹ ਦੇਖੋ ਬਿਲਕੁਲ ਸੋਹਣੀ, ਬਹੁਤ ਸੋਹਣੀ ਝੋਟੀ ਆ। ਤੋਰੋ। ਨਹੀਂ ਮੈਂ ਬਹੁਤ ਚੰਗੀ ਦੁੱਧ ਵਾਲੀ ਮੱਝ ਆ। ਆ ਜਾਓ, ਆ ਜਾਓ ਜੀ, ਆ ਜਾਓ। ਗਾਈਆਂ ਨੂੰ ਤੁਸੀਂ ਘੱਟ ਲੈਣੇ ਜੀ ਹੁਣ?
ਗਾਈਆਂ ਵੀਰੇ ਗਰਮੀ ਕਰਕੇ ਆਪਣੇ ਨਾ ਡੰਗਰ ਨੌ ਦਸ ਲੱਖ ਦੀਆਂ ਗਾਵਾਂ ਮਰ ਗਈਆਂ ਵਾ।
ਅੱਛਾ ਠੀਕ ਆ।
ਹਾਂ, ਟੈਂਕ ਬੜੀਆਂ ਨੂੰ ਹੋਏ ਸੀ, ਉਹਨਾਂ ਕਰਕੇ ਗਾਂ ਲਿਆਉਣੀ ਬੰਦ ਕੀਤੀ।
ਹਾਂ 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 ਠੀਕ ਆ। ਹਾਂਜੀ,
ਇਹ ਲੱਖ ਚੋਂ ਦੋ ਛੱਡ ਦਈਏ,
ਇਹ ਵੀ ਮੇਰੇ ਨਾਲ ਪਚਾਨਵੇਂ ਜਾਂਦੀ ਆ, ਜਾਣ ਦੋ।
ਪਚਾਨਵੇਂ। ਠੀਕ ਆ।
ਬਸ ਠੀਕ ਆ।
ਹਾਂਜੀ, ਇਹ ਵੀਰ ਵੈੜ ਦੂਜਾ ਸੂਆ, ਜਰਸੀ ਚ ਆਉਂਦੀ ਆ ਤੇ ਮਗਰੇ ਦੇ ਵੱਛੀ ਆ।
ਇਹ ਜੀ ਹਾਂਜੀ, ਅੱਛਾ ਵਾਲੀ ਹਨਾ, ਠੀਕ ਆ
ਹਾਂਜੀ ਹਾਂਜੀ, ਤੀਸਰਾ ਦਿਨ ਸੂਈ ਨੂੰ ਆਵੇ, ਅਜੇ ਉਤਰਾ ਗੰਦ ਮੰਦ ਮਾਰਨ ਡਈ ਆ।
ਠੀਕ ਆ।
ਇਹਦੇ ਇਸ ਟਾਈਮ ਦਸ ਗਿਆਰਾਂ ਲੀਟਰ ਯਾਨੀ ਕਿ ਮੌਕੇ ਤੇ ਤਿਆਰ ਆ, ਬੌਲਾ ਲਾ ਲਈਏ, ਦੁੱਧ ਲਾ ਲਈਏ।
ਹੈਗਾ ਬੋਲਾ, ਠੀਕ ਆ।
ਹਾਂਜੀ,
ਇਹ ਵੀ ਖੋਲੋ। ਲਓ ਜੀ ਇਹ ਵੀ ਦੇਖੋ, ਵੱਡੀ ਵੈੜ ਪੂਰੀ ਨਾਲੇ।
ਅਜੇ ਬੋਲੇ ਜੀ ਜੀ ਮੈਂ ਕਿਹਾ ਦੁੱਧ ਵੀ ਚੰਗਾ ਕਰ ਲਓ।
ਚਲੋ ਜ਼ਿਆਦਾ ਨਹੀਂ ਸੌਖਾ, ਚੌਦਾਂ ਲੀਟਰ, ਚੌਦਾਂ ਪੰਦਰਾਂ।
ਹਾਂ, ਤੇ ਵੱਛੀ ਆ ਗਈ ਨਾ ਨਾਲ ਜੀ।
ਹਾਂਜੀ ਹਾਂਜੀ।
ਤੋਰ ਲਓ, ਬਸ ਠੀਕ ਹੈ। ਆ ਜਾਓ। ਚਲੋ ਹਾਂਜੀ।
ਅਠਤਾਲੀ ਦੀ ਦੇ ਦਈਏ।
ਪੰਤਾਲੀ ਦੀ।
ਪੰਤਾਲੀ।
ਜਾਣ ਦਿਓ।
ਇਹ ਚੋਂ ਛੋੜ।
ਚਲੋ ਠੀਕ ਹੈ।
ਠੀਕ ਹੈ।
ਦੇਖੋ ਜੀ, ਤਿੰਨ ਪਸ਼ੂ ਸੇਲ ਆ, ਪਰ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਲੈ ਜਾਓ। ਬਾਕੀ ਸੋਹਣੇ ਪਸ਼ੂ ਆ, ਰੇਟ ਵੀ ਬਹੁਤ ਸੋਹਣਾ ਆ, ਚੈੱਕ ਕਰਕੇ ਲੈ ਜਾਓ ਨਾ ਬਾਈ ਜੀ।
ਹਾਂਜੀ ਹਾਂਜੀ ਵੀਰ, ਦੋਵੇਂ ਟਾਈਮ ਚਵਾਈ ਕਰੋ, ਕੋਈ ਲਾਮੇ ਵਾਲੀ ਗੱਲ ਨਹੀਂ।
ਹਾਂ ਬਿਲਕੁਲ ਬਿਲਕੁਲ ਬਾਈ ਜੀ।
ਹਾਂਜੀ ਹਾਂਜੀ।
ਨੰਬਰ ਜੀ?
ਨੰਬਰ ਛਿਆਨਵੇਂ ਚਾਰ ਪੈਂਹਠ ਛਿਆਨਵੇਂ ਤਿੰਨ ਅਠਾਹਠ, ਤਹਿਸੀਲ ਡਿਸਟ੍ਰਿਕਟ ਤਰਨਤਾਰਨ, ਪਿੰਡ ਸਰਹਾਲੀ ਕਲਾਂ।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ।